ਹਾਂਜੀ ਦੋਸਤੋ, ਕੱਲ ਭਾਈ Amritpal Singh Mehron ਨੇ ਇੱਕ ਬਾਬਾ ਕਾਬੂ ਕੀਤਾ ਗਾ ਜੋ ਗੁਰੂ ਘਰ ਦੇ ਵਿੱਚ ਔਰਤਾਂ ਦੇ ਨਾਲ ਸਰੀਰਕ ਸੰਬੰਧ ਬਣਾਉਂਦਾ ਸੀ, ਜਿਹਦੀ ਫੋਟੋ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀ ਦੇਖ ਸਕਦੇ ਹੋ। ਇਸ ਬਾਬੇ ਨੇ ਕਬੂਲਿਆ ਵੀ ਕਿ ਮੈਂ ਤਕਰੀਬਨ ਪੰਜਾਹ ਤੋਂ ਸੱਠ ਵਾਰ ਸਰੀਰਕ ਸੰਬੰਧ ਬਣਾ ਚੁੱਕਿਆ ਗਾ। ਜੋ ਕਲਿੱਪ ਤੁਸੀਂ ਪਹਿਲਾਂ ਅੱਗੇ ਜ਼ਰੂਰ ਦੇਖੋ।
ਭੈਣੇ, ਇਸ ਬਾਬੇ ਨੂੰ ਤੂੰ ਕਿੰਨੇ ਟਾਈਮ ਤੋਂ ਜਾਣਦੀ?
ਦੋ ਸਾਲ ਤੋਂ ਵਿੱਚ।
ਦੋ ਸਾਲ ਤੋਂ?
ਹਾਂਜੀ।
ਦੋ ਸਾਲਾਂ ਦੇ ਵਿੱਚ ਜੋ ਤੁਹਾਨੂੰ ਯਾਦ ਆ, ਨਹੀਂ ਯਾਦ, ਤੁਸੀਂ ਕਿੰਨੇ ਵਾਰ ਆਪਸ ਦੇ ਵਿੱਚ ਸੈਕਸ ਕਰ ਚੁੱਕੇ ਆ?
ਹਾਂਜੀ।
ਕਿੰਨੇ ਵਾਰ? ਗਿਣਤੀ ਭਾਵੇਂ ਘੱਟ ਹੋਵੇ ਭਾਵੇਂ ਵੱਧ ਹੋਵੇ।
ਤੀਹ ਚਾਲੀ ਵਾਰ ਤਾਂ ਮਿਲੀ ਹੈ।
ਭੋਰਾ ਸਾਹਿਬ ਦੇ ਵਿੱਚ ਕਿੰਨੇ ਵਾਰੀ ਤੁਸੀਂ ਸੈਕਸ ਕੀਤਾ ਦੋਵਾਂ ਜਣਿਆਂ ਨੇ?
ਉੱਚੀ ਬੋਲ ਭੈਣੇ ਮਾੜਾ, ਕੋਈ ਨਾ ਜਾਗਣਾ।
ਵੀਹ ਬਾਈ ਵਾਰੀ ਤਾਂ ਵੀਹ ਬਾਈ ਵਾਰੀ ਤਾਂ ਅਸੀਂ ਮਿਲੇ ਹਾਂ।
ਦਸ ਵੀਹ ਵਾਰ ਘੱਟੋ ਘੱਟ ਤੁਸੀਂ ਇਸ ਬਾਬੇ ਦੇ ਨਾਲ ਪਏ ਆ।
ਹਾਂਜੀ।
ਇਹਨਾਂ ਨੇ ਸਰੀਰਕ ਸੰਬੰਧ ਬਣਾਏ?
ਹਾਂਜੀ।
ਹਾਂਜੀ, ਤੁਸੀਂ ਇਹ ਕਲਿੱਪ ਤਾਂ ਲਈ ਹੋਣੀ ਦੇਖ। ਇਸ ਕਲਿੱਪ ਦੇਖਣ ਤੋਂ ਬਾਅਦ ਬਹੁਤ ਸਾਰੇ ਲੋਕ ਭਾਈ Amritpal Singh Mehron ਨੂੰ ਇਹ ਕਹਿੰਦੇ ਪਏ ਸੀਗੇ ਕਿ ਤੁਸੀਂ ਕੁੜੀ ਦਾ ਪੱਖ ਲਿਆ ਗਾ, ਕੁੜੀ ਵੀ ਉਨੇ ਹੀ ਕਸੂਰਵਾਰ ਆ ਗਈ ਜਿੰਨਾ ਇਹ ਬਾਬਾ ਗਾ, ਕਿਉਂਕਿ ਦੋਨੇ ਇਕੱਠੇ ਹੋ ਕੇ ਹੀ ਸਰੀਰਕ ਸੰਬੰਧ ਬਣਾਉਂਦੇ ਸੀ, ਕਿਸੇ ਨੇ ਧੱਕੇ ਨਾਲ ਨਹੀਂ ਸੀ ਸਰੀਰਕ ਸੰਬੰਧ ਬਣਾਇਆ। ਸੋ ਜਿਹਦੇ ਚੱਲਦਿਆਂ ਭਾਈ Amritpal Singh Mehron ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਸਟੋਰੀ ਸਾਂਝੀ ਕਰੀ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਬੇਨਤੀ ਆ ਤੇ ਸ਼ੇਅਰ ਜ਼ਰੂਰ ਕਰਿਓ। ਚਰਨ ਘਾਟ ਵਾਲੇ ਸਾਧ ਦੀ ਕਾਰਵਾਈ ਕਰਨ ਲਈ ਸਾਨੂੰ ਅਸਲੀ ਸਬੂਤ ਤੇ ਜਾਣਕਾਰੀ ਚਾਹੀਦੀ ਸੀ, ਜਿਹਦੇ ਨਾਲ ਬੀਤੀ ਹੋਵੇ ਉਹ ਗਵਾਹ ਚਾਹੀਦਾ ਸੀਗਾ। ਜੋ ਇਹ ਬੀਬੀ ਮਿਲੀ ਸਾਨੂੰ, ਅਸੀਂ ਸਿਰਫ ਆਪਣੇ ਪ੍ਰੂਫ ਆਪਦੇ ਹੱਥ ਕਰਨ ਲਈ ਬਾਬੇ ਦੀ ਮਸ਼ੂਕ ਦੀ ਹਾਂ 'ਚ ਹਾਂ ਮਿਲਾਈ। ਇਹ ਨਹੀਂ ਕਿ ਅਸੀਂ ਕੁੜੀ ਦੀ ਸੁਣੀ ਲਈ ਤੇ ਕੁੜੀ ਬੇਕਸੂਰ ਆ, ਬਾਬਾ ਕਸੂਰਵਾਰ ਆ। ਨਹੀਂ, ਇੱਦਾਂ ਨਹੀਂ। ਜਿੰਨਾ ਸਮਾਂ ਐਕਸ਼ਨ ਨਹੀਂ ਕਰ ਸਕੇ, ਉਨਾ ਸਮਾਂ ਸਾਨੂੰ ਬਹੁਤ ਪਾਪੜ ਵੇਲਣੇ ਪਏ ਕਿ ਬਾਬਾ ਕਿਵੇਂ ਸਾਡੇ ਹੱਥ ਹੇਠਾਂ ਆਊਗਾ। ਬਾਬੇ ਨੇ ਦਸ ਲੱਖ ਦੇਣਾ ਵੀ ਮੰਨਿਆ ਮੈਨੂੰ, ਮੈਂ ਹਾਂ ਕੀਤੀ, ਪਰ ਸ਼ਰਤ ਮੈਂ ਇਹ ਰੱਖੀ ਸੀ ਕਿ ਤੈਨੂੰ ਡੇਰੇ ਤੋਂ ਬਾਹਰ ਆ ਕੇ ਮੈਨੂੰ ਪੈਸੇ ਦੇਣੇ ਪੈਣਗੇ। ਬਾਬਾ ਜਦੋਂ ਕੱਲ੍ਹ ਮਿਲਣ ਬਾਹਰ ਆਇਆ ਤੇ ਅਸੀਂ ਐਕਸ਼ਨ ਕੀਤਾ। ਕੁੜੀ ਤੇ ਬਾਬਾ ਦੋਵੇਂ ਕਸੂਰਵਾਰ ਨੇ ਤੇ ਕੁੜੀ ਆਪਦੀ ਕਾਰਵਾਈ ਕਰਨੀ ਕਰੇ ਜਾਂ ਨਾ ਕਰੇ, ਪਰ ਅਸੀਂ ਗੁਰੂ ਘਰ 'ਚ ਹੋਈ ਬੇਅਦਬੀ ਨੂੰ ਮੁੱਖ ਰੱਖਦੇ ਹੋਏ ਦੋਨਾਂ ਦੀ ਸਰਵਿਸ ਕੀਤੀ ਆ। ਮੈਨੂੰ ਕਿਸੇ ਅਸਥਾਨ ਜਾਂ ਮੈਨੂੰ ਪੈਸੇ ਦਾ ਜਾਂ ਗੱਡੀ ਦਾ ਕੋਈ ਲਾਲਚ ਨਹੀਂ। ਬਾਬਾ ਵੀ ਮੰਨਿਆ ਸੀ ਕਿ ਗੱਲ ਲੀਕ ਨਾ ਕਰਿਓ, ਜਿਵੇਂ ਕਹੋਗੇ ਉਵੇਂ ਆਪਾਂ ਕਰ ਲਵਾਂਗੇ। ਦੂਜੀ ਗੱਲ, ਸਾਧ ਅਤੇ ਸਾਧ ਦੇ ਚੇਲਿਆਂ ਨੂੰ ਕਹਿਣਾ, ਜਿਹੜੇ ਜਿਹੜੇ ਦੇਵੀ ਦੇਵਤੇ ਧਿਆਉਣੇ ਨੇ ਤੁਸੀਂ ਧਿਆ ਲਓ, ਹੁਣ ਤੁਹਾਡਾ ਵਾਹ ਨੀਲੇ ਬਾਣਿਆਂ ਵਾਲਿਆਂ ਨਾਲ ਪਿਆ ਗਾ। ਉਹਨੂੰ ਭਜਾ ਭਜਾ ਕੇ ਕੁੱਟਣਾ ਮਾਰਨਾ ਨਹੀਂ, ਮਾਰ ਕੇ ਤਾਂ ਖਹਿੜਾ ਛੁੱਟੂਗਾ, ਤੁਹਾਡਾ ਖਹਿੜਾ ਤਾਂ ਅਸੀਂ ਛੱਡਣਾ ਨਹੀਂ। ਬਾਕੀ ਇਹ ਭਾਈ Amritpal Singh Mehron ਨੇ ਬਹੁਤ ਵਧੀਆ ਕੀਤਾ। ਤੁਸੀਂ ਇਹਨਾਂ ਗੱਲਾਂ ਬਾਰੇ ਕੀ ਸੋਚਦੇ ਹੋ? ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਭਾਈ Amritpal Singh Mehron ਨੇ ਸਹੀ ਕੀਤਾ ਜਾਂ ਗਲਤ। ਰੱਬ ਰਾਖਾ।